ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਮੰਗੂ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਬਿਲਕੁਲ ਨਾਰਮਲ ਰੇਟ 'ਚ ਤਿੰਨੇ ਤੁਹਾਨੂੰ ਦਿਖਾਵਾਂਗੇ। ਗੱਲਬਾਤ ਕਰਦੇ ਹਾਂ ਆਪਾਂ ਵੀਰ ਜੀ ਉਹਨਾਂ ਨਾਲ। ਗਾਵਾਂ ਤੇ ਵੱਧ ਹੀ ਕੁਛ ਹੁਣ ਆਉਣ ਤੋਂ ਪਹਿਲਾਂ ਜਿਹੜੀਆਂ ਵਿਕ ਗਈਆਂ ਤੇ ਹੁਣ ਤਿੰਨ ਹੀ ਰਹਿ ਗਈਆਂ ਜਿਹੜੀਆਂ ਵਿਕਣ ਵਾਲੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹੈ ਗੁਰੂ ਰਾਮਦਾਸ ਦੀ, ਤੁਸੀਂ ਸੁਣਾਓ ਠੀਕ ਠਾਕ ਜੇ?
ਸਭ ਵਧੀਆ ਜੀ। ਤੇ ਵਿਕ ਗਿਆ ਮਾਲ ਪਹਿਲਾਂ ਫਿਰ?
ਮਾਲ ਹਰਪ੍ਰੀਤ ਜੀ, ਮਾਲਕ ਦੀ ਕਿਰਪਾ ਨਾਲ ਤੁਹਾਡੇ ਪੈਰਾਂ ਪਿੱਛੇ ਵੀਡੀਓ ਰੋਜ਼ ਪੈ ਜਾਂਦੀ ਹੈ, ਇੱਕ ਅੱਧਾ ਦਿਨ ਛੱਡ ਕੇ।
ਹਾਂਜੀ।
ਗਾਹਕ ਉਦਾਂ ਹੀ ਆਏ ਤੇ ਗਾਵਾਂ ਲੈ ਗਿਆ, ਵੇਖੋ ਦੁੱਧ ਵੀ ਰੁੜਿਆ ਜੇ ਗਾਵਾਂ ਗਿਆ, ਗਾਵਾਂ ਵੀਰ ਛੱਡਣ ਗਾਵਾਂ।
ਅੱਛਾ।
ਉਹ ਛੱਡ ਕੇ ਆਣ ਕੇ ਫਿਰ ਹੋਰ ਗਾਵਾਂ ਲਿਆਉਂਦੇ। ਹੁਣ ਆਪਣੇ ਕੋਲ ਤਿੰਨ ਗਾਵਾਂ ਇਸ ਟਾਈਮ ਤੇ ਵਿਕਾਊ ਹੈਗੀਆਂ ਜੀ, ਨਾਰਮਲ ਰੇਟ ਤੇ।
ਠੀਕ ਹੈ। ਕਿਉਂਕਿ ਉਦੋਂ ਕੱਲ ਤੁਹਾਡਾ ਫੋਨ ਆਇਆ ਤੇ ਤੁਸੀਂ ਕਹਿੰਦੇ ਸੀ 7 ਆ, 4 ਵੇਚਤੀਆਂ ਵਿੱਚ ਤੇ ਹੁਣ 3 ਹੀ ਰਹਿ ਗਈਆਂ।
ਹਾਂਜੀ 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 ਹਾਂਜੀ
ਠੀਕ ਹੈ, ਤੇ ਚਲੋ ਫਿਰ ਜਿਹੜੀਆਂ ਹੈਗੀਆਂ ਇਹ ਵੀ ਵਿਖਾਈਏ ਨਾ।
ਹਾਂਜੀ ਹਾਂਜੀ ਹਰਪ੍ਰੀਤ ਜੀ।
ਚਲੋ ਫਿਰ ਗਾਵਾਂ ਵਿਖਾਉਣ ਤੋਂ ਪਹਿਲਾਂ ਕਰੀ ਨਾਂ ਦੱਸ ਦਿਓ ਆਪਣਾ।
ਜੀ ਨਾਂ ਮੰਗੂ ਥੋਬੇ ਵਾਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਥੋਬਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
8567 ਤੇ 14511।
ਠੀਕ ਹੈ।
ਹਾਂਜੀ
ਚਲੋ ਸ਼ੁਰੂਆਤ ਫਿਰ ਆਪਾਂ ਸਾਹੀਵਾਲ ਤੋਂ ਹੀ ਕਰ ਲਈਏ।
ਹਾਂਜੀ ਹਾਂਜੀ ਭਾਈ। ਆਹ ਇੱਕ ਵਾਰ ਹਰਪ੍ਰੀਤ ਜੀ, ਠੰਡੀ ਸੀਲ ਬੜੀ ਹੈ ਵੱਛੀ।
ਅੱਛਾ।
ਇਹਦਾ ਨਾ ਬੱਚਾ ਮਰ ਗਿਆ, ਸਾਡੇ ਕੋਈ ਮਰਿਆ ਵਾ।
ਠੀਕ ਆ।
ਹਾਂਜੀ, ਮਹਿੰਗੇ ਭਾਅ ਚ ਲਈ ਵੱਛੀ, ਕੋਈ ਨਹੀਂ ਘਟਾ ਕੇ ਦੇ ਦਾਂਗੇ।
ਤੇ ਦੁੱਧ ਕਿੰਨਾ ਹੁਣ ਪੱਕਾ ਇਹਦੇ ਕੋਲ?
ਦੁੱਧ ਹਰਪ੍ਰੀਤ ਜੀ 12 ਲੀਟਰ ਜੀ।
ਹੈਗਾ ਪੱਕਾ ਦੁੱਧ?
ਹਾਂਜੀ ਹਾਂਜੀ ਭਾਜੀ।
ਠੀਕ ਹੈ।
ਹਾਂਜੀ
ਤੋਰੋ ਹਾਂ ਇੱਕ ਵਾਰੀ ਫਿਰ ਇਹਨੂੰ। ਦੁੱਧ ਜਿਹੜਾ 12 ਲੀਟਰ ਕਹਿੰਦੇ ਕਿ ਹੈਗਾ ਇਹਦੇ ਕੋਲ, ਤੇ ਉਸ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ, ਤੇ ਸਾਂਭੀ ਸੁੰਭੀ ਵੀ ਚੰਗੀ ਆ। ਬਾਕੀ ਰੇਟ ਉੱਦਾਂ ਵੀ ਵੀਰ ਜੀ ਹੁਣਾਂ ਦੇ ਨੋਰਮਲ ਹੀ ਹੁੰਦੇ ਜਦੋਂ ਵੀ ਆਈਦਾ ਵਾ। ਛੋਟੇ ਵੱਡੇ ਰੇਟ ਹਰ ਵਾਰੀ ਸਾਰੇ ਹੁੰਦੇ ਆ। ਅੱਜ ਵੀ ਜਿਹੜੀਆਂ ਵਾ ਸੱਜਰਾ ਗਾਵਾਂ ਚੰਗੇ ਦੁੱਧ ਵਾਲੀਆਂ ਹੈਗੀਆਂ ਸੀ ਤੇ ਉਹ ਪਹਿਲਾਂ ਚੱਲ ਗਈਆਂ ਵਾ।
ਬਸ।
ਤੇ ਥਾਂ ਥੁਣ ਓਕੇ ਵੀਰ ਜੀ ਸਾਰੇ?
ਹਾਂਜੀ ਹਾਂਜੀ ਭਾਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਹਰਪ੍ਰੀਤ ਜੀ ਬੇਨਤੀ ਹੈ ਵੀਰਾਂ ਭਰਾਵਾਂ ਨੂੰ, ਆਪਣਾ ਨਿੱਕਾ ਜਿਹਾ ਰੇਟ ਹੁੰਦਾ ਜੀ, 32,000 ਤੋਂ 2000 ਛੱਡ ਦਾਂਗੇ, 30 ਦੀ ਦੇ ਦਾਂਗੇ।
ਹਾਂਜੀ। ਅੱਛਾ। ਅੱਛਾ, 30,000 ਦੀ ਦੇ ਦੋਗੇ।
ਹਾਂਜੀ, ਲਈ ਬੜੀ ਮਹਿੰਗੀ ਹੈ, ਬੱਚਾ ਮਰਨ ਕਰ ਅਸੀਂ ਕਿਹਾ ਚੱਲ ਕੋਈ ਨਹੀਂ ਘਟਾ ਦਿੰਦੇ ਮਾਸਾ।
ਤੇ ਦੁੱਧ 12 ਲੀਟਰ ਘਰੋਂ ਜਿਹੜਾ ਚਵਾ ਦੋਗੇ।
ਹਾਂਜੀ ਹਾਂਜੀ ਭਾਜੀ, ਕੋ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰੇ।
ਠੀਕ ਹੈ ਜੀ।
ਹਾਂਜੀ।
ਤੇ
ਸਾਹੀਵਾਲ ਦੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਡਿਮਾਂਡ ਹੈ।
ਹਾਂਜੀ ਹਾਂਜੀ।
ਹਾਂਜੀ, ਕੰਮ ਹੀ ਸਾਹੀਵਾਲ ਨੇ ਸਾਨੂੰ ਤੋਰਿਆ ਹਿਸਾਬ ਨਾਲ, ਸਾਨੂੰ ਲੈਣੀ ਪੈਂਦੀ ਸਾਹੀਵਾਲ।
ਠੀਕ ਹੈ ਜੀ। ਤੇ ਹੈ ਵੀ ਠੰਡੀ ਧੀਰੀ ਆ।
ਠੰਡੀ ਸੀਲ। ਹਾਂਜੀ ਹਾਂਜੀ
ਤੇ ਹੁਣ ਇੱਕ ਆਹ ਗਾਵਾਂ ਜਿਹੜੀਆਂ ਦੋ ਆ, ਇਹ ਦੋਵੇਂ ਬੱਚੇ ਤੋਂ ਬਿਨਾਂ ਵੀ।
ਹਾਂਜੀ ਹਾਂਜੀ ਭਾਜੀ।
ਤੇ ਇਹਦਾ ਇੱਕ ਥਣ ਨਹੀਂ ਚੱਲਦਾ ਮਗਰਲਾ?
ਇਹਦਾ ਭਾਈ ਆ ਮਗਰਲਾ ਥਣ ਨਹੀਂ ਚੱਲਦਾ ਉਹਦਾ।
ਠੀਕ ਆ।
ਦੁੱਧ 10 ਕਿਲੋ ਜੇ ਕੋਲ।
ਹੈਗਾ 10 ਕਿਲੋ ਪੱਕਾ ਦੁੱਧ?
ਭਾਜੀ ਦੋ ਟਾਈਮ ਚੋਲੇ ਕੋ ਤਿੰਨ ਟਾਈਮ ਚੋਲੇ, ਆਪਣੀ ਤਸੱਲੀ ਕਰੇ।
ਤੋਰੋ ਹਾਂ ਫਿਰ ਇੱਕ ਵਾਰੀ ਨਾ।
ਬਾਕੀ ਉਸ ਤਰ੍ਹਾਂ ਇਹਦੇ ਥਣਾਂ ਦਾ ਸਾਈਜ਼ ਚੰਗਾ ਵਾ, ਇੱਕ ਇਹਦਾ ਮਗਰ ਦਾ ਥਣ ਨਹੀਂ ਚੱਲਦਾ।
ਵੱਡੀ ਗਾਂ ਹਰਪ੍ਰੀਤ ਜੀ,
ਉਸ ਤਰ੍ਹਾਂ ਇਹ ਹੈ ਕਿ ਕੱਦ ਕਾਠ ਪੱਖੋਂ ਪੂਰੀ ਜਵਾਨ ਆ ਜਿਹੜੀ।
ਕੋਈ ਕਮੀ ਪੇਸ਼ੀ ਨਹੀਂ ਭਾਈ
ਦੁੱਧ ਇਹਦੇ ਕੋਲ 10 ਲੀਟਰ ਜਿਹੜਾ ਕਹਿੰਦੇ ਉਹ ਤੁਸੀਂ ਚਵਾਈ ਕਰਕੇ ਖੜਨਾ ਵਾ। ਕਿਤੇ ਵੀ ਪਸ਼ੂ ਲੈਣਾ ਹੁੰਦਾ ਆਪਣੀ ਚਵਾਈ ਕਰਕੇ ਸਮਝਣਾ ਵੇਖ ਕੇ ਖੜਿਆ ਕਰੋ। ਜ਼ਰੂਰੀ ਨਹੀਂ ਕਿ ਇੱਥੋਂ ਹੀ, ਜਿੱਥੋਂ ਵੀ ਲੈਣਾ ਵਾ। ਜੇ ਕੋਈ ਨਹੀਂ ਵੀ ਆ ਸਕਦਾ ਉਹ ਵੀਡੀਓ ਕਾਲ ਤੇ ਚਵਾ ਲਿਆ ਕਰੋ। ਤੇ ਇਹ ਕਿੰਨੇ ਦੇ ਵੀਰ ਜੀ ਫਿਰ ਜਾਇਜ਼ ਹੀ ਦੇ ਦਈਏ ਆਪਾਂ?
15 ਦੀ ਦੇ ਦੀ ਹਰਪ੍ਰੀਤ ਜੀ, ਦੋ ਛੱਡ ਦਾਂਗੇ 13 ਦੀ।
ਅੱਛਾ, 15,000 ਦੀ। ਅੱਛਾ, 13,000 ਦੀ।
ਇੱਧਰ ਹੋ ਜਾ ਥੋੜ੍ਹਾ।
ਤੇ ਦੁੱਧ 10 ਲੀਟਰ ਜਿਹੜਾ ਚਵਾ।
ਹਾਜ਼ਰ ਨਾਜ਼ਰ ਭਾਈ ਕੋ ਦੋ ਡੰਗ ਚੋਲੇ, ਕੋ ਚਾਰ ਡੰਗ ਚੋਲੇ।
ਅੱਛਾ,
ਆਪਣੀ ਤੇ ਇਹੋ ਬੇਨਤੀ ਹੈ, ਚਲੋ ਗੱਬਣ ਪਸ਼ੂ ਹੈ ਨਹੀਂ, ਗੱਬਣ ਪਾਸ ਕਰਕੇ ਲੈ ਕੇ ਜਾਓ, ਸੂਆ ਆਪਣਾ ਚੋ ਚਵਾ ਕੇ ਲੈ ਕੇ ਜਾਓ। ਪਤਾ ਕਿ ਆਪਣਾ ਵੀ ਘਰਾਂ ਚੋਂ ਮਾਲ ਲਿਆ ਵਾ ਤੇ ਅਗਲੇ ਘਰਾਂ 'ਚ ਹੀ ਜਾਣਾ ਵਾ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਜਰਸੀ ਜੇ,
ਜਰਸੀ ਭਾਈ ਪੰਜਾਬ ਵਾਲੀ ਹੈ।
ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਭਾਈ 6 ਕਿਲੋ ਯਾਰ, ਠੰਡੀ ਧੀਰੀ।
ਅੱਛਾ, 6 ਕਿਲੋ ਦੁੱਧ ਇਹਦੇ ਵੀ ਬੱਚੇ ਤੋਂ ਬਿਨਾਂ ਹੀ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਇਹਦਾ ਤੇ ਦੁੱਧ ਵੀ ਸੰਘਣਾ ਹੋਣਾ ਪੂਰਾ।
ਫੇਸ ਕੁਆਲਿਟੀ ਵੇਖੋ ਹਰਪ੍ਰੀਤ ਜੀ, ਸਿੰਪਲ ਸਿੰਪਲ ਬੜਾ ਜੀ ਇਹਦਾ।
ਤੋਰੋ ਹਾਂ ਫਿਰ ਇੱਕ ਵਾਰੀ। ਹਾਂ, ਦੇਖ ਸਕਦੇ ਥਣ ਇਹਦੇ ਵੀ ਲਾਗੇ ਤੋਂ। ਤੇ ਇਹ ਕਿੰਨੇ ਦੀ ਦੇਣੀ ਵੀਰ ਜੀ ਫਿਰ ਆਪਾਂ?
14 ਚੋਂ ਦੋ ਛੱਡਦੀ ਹਰਪ੍ਰੀਤ ਜੀ, 12 ਦੀ ਦੇ।
ਅੱਛਾ, ਇਹ ਵੀ 12,000 ਦੀ।
ਹਾਂਜੀ,
ਤੇ ਬਾਕੀ ਚਲੋ ਛੋਟ ਛਾੜ ਮੌਕੇ ਤੇ ਥੋੜ੍ਹੀ ਬਹੁਤੀ ਹੋਰ ਕਰ ਦੋਗੇ।
ਛੋਟ ਕਰ ਦਾਂਗੇ, ਛੋਟ ਕਰ ਦਾਂਗੇ ਹਰਪ੍ਰੀਤ ਜੀ, ਕੋਈ ਭਰਾ ਚੱਲ ਕੇ ਆਵੇ, ਮਾਨ ਤਾਨ ਕਰਾਂਗੇ ਫੁੱਲ।
ਠੀਕ ਹੈ, ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਭਾਈ, ਬਸ ਬਸ ਜੀ ਭਾਈ।
ਬਾਕੀ ਇਹ ਹੈ ਕਿ ਚਲੋ ਆਪਣੇ ਕੋਈ ਸਮਝਣਾ ਵੇਖ ਚਾਖ ਕੇ ਤਸੱਲੀ ਕਰਕੇ ਲੈਣ।
ਬਾਕੀ ਜਿੱਥੋਂ ਮਰਜ਼ੀ ਮੇਰਾ ਵੀਰ ਕੋਈ ਡੰਗਰ, ਜਿੱਡੀ ਮਰਜ਼ੀ ਦੂਰੋਂ ਮੇਰਾ ਵੀਰ ਭਰਾ ਫੋਨ ਕਰਦੇ, ਡੰਗਰ ਪਹੁੰਚਾ ਦਾਂਗੇ।
ਠੀਕ ਹੈ ਜੀ,
ਆਪਣੇ ਕੋਲ ਗੱਡੀਆਂ ਆਪਦੀਆਂ ਹੈਗੀਆਂ, ਡੰਗਰ ਪਹੁੰਚਾਉਣ ਦੀ ਨਹੀਂ ਟੈਨਸ਼ਨ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਭਾਈ।